ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਰੈਸਟੋਰੈਂਟ ਤੋਂ ਵੀ ਜ਼ਿਆਦਾ ਟੇਸਟੀ ਐੱਗ ਫਰਾਈਡ ਰਾਈਸ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣਨਗੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦੇਣਾ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇੱਥੇ ਐੱਗ ਫਰਾਈਡ ਰਾਈਸ ਬਣਾਉਣ ਵਾਸਤੇ ਇੱਕ ਕਟੋਰੀ ਇੱਥੇ ਮੈਂ ਬਾਸਮਤੀ ਚਾਵਲ ਲੈ ਲਿੱਤੇ ਨੇ। ਤੁਸੀਂ ਚਾਵਲ ਕਿਸੇ ਵੀ ਕੁਆਲਿਟੀ ਦੇ ਲੈ ਸਕਦੇ ਹੋ, ਪਰ ਬਾਸਮਤੀ ਚਾਵਲ ਦੇ ਨਾਲ ਜਿਹੜੇ ਇਹ ਐੱਗ ਫਰਾਈਡ ਰਾਈਸ ਹੈਗੇ ਨੇ, ਬਹੁਤ ਟੇਸਟੀ ਬਣਦੇ ਨੇ। ਤੇ ਹੁਣ ਇੱਕ ਬਾਉਲ ਦੇ ਵਿੱਚ ਮੈਂ ਪਾ ਦਿੱਤੇ ਨੇ ਇਹ ਚਾਵਲ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਧੋ ਲੈਣਾ ਹੈ ਤੇ ਫਿਰ ਇਸ ਨੂੰ ਪਾਣੀ ਦੇ ਵਿੱਚ ਡਿਪ ਕਰਕੇ ਆਪਾਂ 20 ਤੋਂ 25 ਮਿੰਟ ਲਈ ਰੱਖ ਦੇਵਾਂਗੇ, ਤਾਂ ਜੋ ਇਹ ਹਲਕੇ ਜਿਹੇ ਸੌਫਟ ਹੋ ਜਾਣ ਤੇ ਜਲਦੀ ਬਣ ਜਾਣ। ਤੇ ਇੱਕ ਸਾਈਡ ਤੇ ਮੈਂ ਪਤੀਲੇ ਦੇ ਵਿੱਚ ਪਾਣੀ ਰੱਖਿਆ ਹੋਇਆ ਗਰਮ ਹੋਣ ਵਾਸਤੇ। ਇਸ ਦੇ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾ ਦਿੱਤਾ ਹੈ ਤੇ 1 ਚਮਚ ਇੱਥੇ ਮੈਂ ਰਿਫਾਈਨਡ ਤੇਲ ਦਾ ਪਾ ਦਿੱਤਾ ਹੈ। ਤੇ ਜਿਹੜੇ ਚਾਵਲ ਆਪਾਂ ਭਿਗੋ ਕੇ ਰੱਖੇ ਹੋਏ ਨੇ, ਉਹਨਾਂ ਨੂੰ ਵੀ 20-25 ਮਿੰਟ ਹੋ ਗਏ ਹੋਏ ਨੇ ਤੇ ਪਾਣੀ ਦੇਖੋ ਇੱਥੇ ਉਬਲਣਾ ਸ਼ੁਰੂ ਹੋ ਗਿਆ ਹੋਇਆ। ਹੁਣ ਇਸ ਸਟੇਜ ਤੇ ਜਿਹੜੇ ਚਾਵਲ ਆਪਾਂ ਭਿਗੋ ਕੇ ਰੱਖੇ ਹੋਏ ਨੇ, ਇਹ ਪਾ ਦੇਵਾਂਗੇ। ਮੇਰੇ ਤਰੀਕੇ ਦੇ ਨਾਲ ਤੁਸੀਂ ਇਹ ਚਾਵਲ ਬਣਾਉਣਾ, ਬਹੁਤ ਜ਼ਿਆਦਾ ਟੇਸਟੀ ਬਣਨਗੇ। ਤੇ ਚਾਵਲ ਜਿਹੜੇ ਹੈਗੇ ਨੇ ਸਾਰੇ ਹੀ ਦੇਖੋ ਇੱਥੇ ਮੈਂ ਪਾ ਦਿੱਤੇ ਨੇ ਪਾਣੀ ਦੇ ਵਿੱਚ। ਜਦੋਂ ਮੈਂ ਚਾਵਲ ਪਾਣੀ 'ਚ ਪਾਏ ਸੀ ਤਾਂ ਫਲੇਮ ਨੂੰ ਇੱਕ ਵਾਰੀ ਲੋ ਕਰ ਦਿੱਤਾ ਸੀ, ਤਾਂ ਜੋ ਪਾਣੀ ਦੇ ਛਿੱਟੇ ਆਪਣੇ ਹੱਥ ਤੇ ਨਾ ਪੈਣ। ਤੇ ਹੁਣ ਇੱਕ ਵਾਰੀ ਇਸ ਨੂੰ ਹਿਲਾ ਕੇ ਫਲੇਮ ਨੂੰ ਆਪਾਂ ਫਿਰ ਤੋਂ ਹਾਈ ਕਰ ਦਵਾਂਗੇ। ਤੇ ਹਾਈ ਫਲੇਮ ਦੇ ਉੱਪਰ ਤਕਰੀਬਨ ਇਹਨੂੰ ਆਪਾਂ 8 ਮਿੰਟ ਤੱਕ ਪਕਾਵਾਂਗੇ। 8 ਮਿੰਟ ਦੇ ਵਿੱਚ ਇਹ ਜਿਹੜੇ ਚਾਵਲ ਹੈਗੇ ਨੇ ਨਾ, ਇਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਪੱਕ ਜਾਣਗੇ। ਤੇ ਤੁਸੀਂ ਦੇਖੋ, ਮੈਨੂੰ ਇੱਥੇ 8 ਮਿੰਟ ਹੋ ਗਏ ਹੋਏ ਨੇ। ਇਹ ਦੇਖੋ, ਚਾਵਲ ਕਿੰਨੇ ਹੀ ਵਧੀਆ ਤਰੀਕੇ ਦੇ ਨਾਲ ਪੱਕ ਚੁੱਕੇ ਨੇ। ਤੇ ਗੈਸ ਦੀ ਫਲੇਮ ਨੂੰ ਵੀ ਮੈਂ ਬੰਦ ਕਰ ਦਿੱਤਾ ਹੋਇਆ ਹੈ। ਤੇ 5 ਮਿੰਟ ਤੱਕ ਇਹਨਾਂ ਚਾਵਲਾਂ ਨੂੰ ਹਜੇ ਪਾਣੀ ਦੇ ਵਿੱਚ ਹੀ ਪਿਆ ਰਹਿਣ ਦੇਵਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਛਾਣ ਲਵਾਂਗੇ। ਤੇ ਤੁਸੀਂ ਦੇਖੋ, 5 ਮਿੰਟ ਬਾਅਦ ਇੱਥੇ ਜਿਹੜੇ ਚਾਵਲ ਹੈਗੇ ਨੇ, ਇਹ ਮੈਂ ਛਾਣ ਲਿੱਤੇ ਨੇ, ਪਾਣੀ ਨਿਕਾਲ ਦਿੱਤਾ ਹੈ ਤੇ ਇੱਕ ਵਾਰੀ ਚਾਵਲਾਂ ਨੂੰ ਹਿਲਾ ਲਿਆ। ਤੇ ਚਾਵਲਾਂ ਨੂੰ ਚੰਗੀ ਤਰ੍ਹਾਂ ਠੰਡਾ ਹੋਣ ਦੇਵਾਂਗੇ। ਤਕਰੀਬਨ ਤਿੰਨ ਕੁ ਵਾਰੀ ਆਪਾਂ ਇਸੇ ਤਰੀਕੇ ਦੇ ਨਾਲ ਚਾਵਲਾਂ ਨੂੰ ਹਿਲਾ ਲਵਾਂਗੇ ਚਮਚ ਨਾਲ, ਤਾਂ ਜੋ ਜਿਹੜੇ ਇਹ ਚਾਵਲ ਹੈਗੇ ਨੇ ਨਾ, ਇਹ ਇਕੱਠੇ ਇਕੱਠੇ ਨਾ ਹੋਣ, ਮਤਲਬ ਕਿ ਆਪਸ 'ਚ ਜੁੜਨ ਨਾ। ਤੇ ਹੁਣ ਆਪਾਂ ਅਗਲੀ ਤਿਆਰੀ ਕਰ ਲੈਂਦੇ ਆ। ਇੱਥੇ ਚਾਰ ਅੰਡੇ ਲਏ ਨੇ ਤੇ ਇਹਨਾਂ ਚਾਰਾਂ ਅੰਡਿਆਂ ਨੂੰ ਤੋੜ ਲਵਾਂਗੇ। ਦੇਖੋ, ਅੰਡਿਆਂ ਦੀ ਜਿਹੜੀ ਕੁਆਂਟੀਟੀ ਹੈਗੀ ਹੈ, ਜੇ ਤੁਸੀਂ ਜ਼ਿਆਦਾ ਪਾਣੇ ਨੇ ਤਾਂ ਤੁਸੀਂ ਚਾਰ ਦੀ ਜਗ੍ਹਾ ਪੰਜ ਜਾਂ ਛੇ ਅੰਡੇ ਵੀ ਪਾ ਸਕਦੇ ਹੋ। ਤੇ ਮੈਂ ਚਾਰੋਂ ਅੰਡੇ ਇੱਥੇ ਤੋੜ ਲਿੱਤੇ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਫੇਂਟ ਲਵਾਂਗੇ।
ਬਸ ਇਹਨਾਂ ਚਾਵਲਾਂ ਦੇ ਵਿੱਚ ਆਪਾਂ ਖਾਸ ਧਿਆਨ ਨਮਕ ਦਾ ਰੱਖਣਾ ਹੈ। ਜਦੋਂ ਆਪਾਂ ਚਾਵਲਾਂ ਨੂੰ ਬੋਇਲ ਕੀਤਾ ਸੀ, ਉਦੋਂ ਵੀ ਅੱਧਾ ਚਮਚ ਨਮਕ ਪਾਇਆ ਸੀ ਤੇ ਹੁਣ ਜਦੋਂ ਐਗ ਨੂੰ ਪਕਾਣਾ ਹੈ, ਉਸ ਤੋਂ ਪਹਿਲਾਂ ਹੁਣ ਇਸ ਐਗ ਦੇ ਵਿੱਚ ਵੀ ਚਮਚ ਦਾ ਚੌਥਾ ਹਿੱਸਾ ਆਪਾਂ ਨਮਕ ਦਾ ਪਾਵਾਂਗੇ। ਨਮਕ ਬਹੁਤ ਜ਼ਿਆਦਾ ਨਹੀਂ ਪਾਣਾ, ਕਿਉਂਕਿ ਅੱਗੇ ਜਦੋਂ ਆਪਾਂ ਤੜਕਾ ਲਗਾਉਣਾ ਹੈ ਤਾਂ ਉਦੋਂ ਵੀ ਨਮਕ ਪਾਣਾ ਹੈ। ਤੇ ਹੁਣ ਇੱਥੇ ਤਕਰੀਬਨ 2 ਛੋਟੇ ਚਮਚ, ਜਿਹੜੇ ਨਾਰਮਲ ਆਪਾਂ ਸਬਜ਼ੀ ਖਾਂਦੇ ਹਾਂ ਜਿਹੜੇ ਚਮਚ ਨਾਲ, ਉਹੀ ਚਮਚ ਦੇ ਹਿਸਾਬ ਨਾਲ ਇੱਥੇ ਮੈਂ ਤੇਲ ਗਰਮ ਕਰ ਲਿੱਤਾ ਹੈ ਤੇ ਇਹ ਜਿਹੜੇ ਫੇਂਟੇ ਹੋਏ ਅੰਡੇ ਹੈਗੇ ਨੇ, ਇਹਨਾਂ ਨੂੰ ਪਕਾ ਲਵਾਂਗੇ। ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਤੁਸੀਂ ਦੇਖੋ ਜਿਹੜੇ ਇਹ ਅੰਡੇ ਹੈਗੇ ਨੇ, ਇਹਨਾਂ ਨੂੰ ਪਕਾ ਲੈਣਾ। ਇਹ ਬੜੀ ਹੀ ਜਲਦੀ ਪੱਕ ਜਾਂਦੇ ਨੇ, ਇਹਨਾਂ ਨੂੰ ਕੋਈ ਟਾਈਮ ਨਹੀਂ ਲੱਗਦਾ। ਤੇ ਤੁਸੀਂ ਦੇਖੋ, ਅੰਡੇ ਜਿਹੜੇ ਹੈਗੇ ਨੇ, ਲਗਾਤਾਰ ਹਿਲਾਉਂਦੇ ਹੋਏ ਮੈਂ ਇਹਨਾਂ ਨੂੰ ਪਕਾ ਰਹੀ ਹਾਂ ਤੇ ਜਿਹੜੇ ਇਹ ਅੰਡੇ ਹੈਗੇ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਪੱਕ ਚੁੱਕੇ ਨੇ। ਅੰਡੇ ਜਿਹੜੇ ਹੈਗੇ ਨੇ, ਚਾਰੇ ਹੀ ਪੱਕ ਚੁੱਕੇ ਹੋਏ ਨੇ ਤੇ ਹੁਣ ਇਹਨਾਂ ਨੂੰ ਮੈਂ ਇੱਕ ਪਲੇਟ ਦੇ ਵਿੱਚ ਨਿਕਾਲ ਕੇ ਰੱਖ ਲਵਾਂਗੇ ਤੇ ਆਪਾਂ ਹੁਣ ਤੜਕਾ ਲਗਾਉਣ ਦੀ ਤਿਆਰੀ ਸ਼ੁਰੂ ਕਰਦੇ ਹਾਂ। ਤੜਕਾ ਵੀ ਬਹੁਤ ਹੀ ਜਲਦੀ ਇਸ ਦਾ ਲੱਗ ਜਾਂਦਾ ਹੈ। ਤੇ ਹੁਣ ਇੱਥੇ ਮੈਂ ਇੱਕ ਵੱਡਾ ਚਮਚ ਤੇਲ ਦਾ ਪਾ ਲਿੱਤਾ ਹੈ ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਵਾਂਗੇ। ਇੱਕ ਸਾਈਡ ਤੇ ਮੈਂ ਲਸਣ ਅਦਰਕ ਵੀ ਬਰੀਕ ਬਰੀਕ ਕੱਟ ਕੇ ਰੱਖਿਆ ਹੋਇਆ ਸੀ। ਜਿਵੇਂ ਹੀ ਤੇਲ ਗਰਮ ਹੋ ਜਾਏਗਾ ਤੇ ਇਹ ਜਿਹੜਾ ਲਸਣ ਤੇ ਅਦਰਕ ਹੈਗਾ, ਇਸ ਤੇਲ ਦੇ ਵਿੱਚ ਪਾ ਦੇਵਾਂਗੇ। ਦੇਖੋ, ਲਸਣ ਅਦਰਕ ਨੂੰ ਆਪਾਂ ਬਹੁਤ ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨਾ। ਲੋ ਮੀਡੀਅਮ ਫਲੇਮ ਤੇ ਤਕਰੀਬਨ 1.5 ਮਿੰਟ ਤੱਕ ਇਹਨਾਂ ਨੂੰ ਭੁੰਨ ਲਵਾਂਗੇ ਤੇ ਲਗਾਤਾਰ ਹਿਲਾਉਂਦੇ ਹੋਏ ਹੀ ਇਹਨਾਂ ਨੂੰ ਭੁੰਨਣਾ ਹੈ। ਤੇ ਮੈਨੂੰ ਇੱਥੇ ਲਗਾਤਾਰ ਹਿਲਾਉਂਦੇ ਹੋਏ 1.5 ਮਿੰਟ ਹੋ ਗਿਆ ਹੋਇਆ ਤੇ ਜਿਹੜੇ ਲਸਣ ਅਦਰਕ ਹੈਗੇ, ਹੁਣੇ ਹੀ ਦੇਖਿਓ ਤੁਸੀਂ, ਇਹਨਾਂ ਦਾ ਕਲਰ ਚੇਂਜ ਹੋ ਜਾਏਗਾ। ਇੱਕ ਸਾਈਡ ਤੇ ਮੈਂ ਇੱਕ ਸ਼ਿਮਲਾ ਮਿਰਚ ਕੱਟ ਕੇ ਰੱਖੀ ਹੋਈ ਹੈ, ਅੱਧੀ ਗਾਜਰ, ਇੱਕ ਪਿਆਜ਼ ਤੇ ਨਾਲ ਇੱਕ ਹਰੀ ਮਿਰਚ। ਤੇ ਤੁਸੀਂ ਦੇਖੋ, ਜਿਹੜਾ ਲਸਣ ਅਦਰਕ ਹੈਗਾ, ਇਹਨਾਂ ਦਾ ਕਲਰ ਵੀ ਹਲਕਾ ਜਿਹਾ ਚੇਂਜ ਹੋ ਗਿਆ ਹੋਇਆ। ਤੇ ਇਹ ਜਿਹੜੀਆਂ ਸਾਰੀਆਂ ਸਬਜ਼ੀਆਂ ਆਪਾਂ ਕੱਟ ਕੇ ਰੱਖੀਆਂ ਹੋਈਆਂ, ਸ਼ਿਮਲਾ ਮਿਰਚ, ਪਿਆਜ਼, ਗਾਜਰ ਤੇ ਹਰੀ ਮਿਰਚ, ਇਹ ਸਾਰੀਆਂ ਆਪਾਂ ਪਾ ਦੇਵਾਂਗੇ ਤੇ ਇਹਨਾਂ ਨੂੰ ਵੀ ਸਿਰਫ 2 ਮਿੰਟ ਤੱਕ ਹੀ ਪਕਾਵਾਂਗੇ ਮੀਡੀਅਮ ਫਲੇਮ ਦੇ ਉੱਪਰ। ਤੇ ਪਹਿਲਾਂ ਤਾਂ ਆਪਾਂ ਇਸ ਦੇ ਵਿੱਚ ਥੋੜਾ ਜਿਹਾ ਜਿਹੜਾ ਹਰਾ ਪਿਆਜ਼ ਹੁੰਦਾ, ਇਹ ਪਾ ਦੇਵਾਂਗੇ ਤੇ ਹੁਣ ਇਸ ਨੂੰ ਆਪਾਂ 2 ਮਿੰਟ ਤੱਕ ਪਕਾਵਾਂਗੇ ਮੀਡੀਅਮ ਫਲੇਮ ਦੇ ਉੱਪਰ। ਤੁਸੀਂ ਦੇਖੋ, ਜਿਹੜੀਆਂ ਸਬਜ਼ੀਆਂ ਆਪਾਂ ਪਾਈਆਂ ਨੇ ਨਾ, ਇਹਨਾਂ ਨੂੰ ਜ਼ਿਆਦਾ ਨਹੀਂ ਪਕਾਣਾ, ਇਹਨਾਂ ਦਾ ਕਰੰਚ ਇਸੇ ਤਰੀਕੇ ਦੇ ਨਾਲ ਹੀ ਰਹਿਣਾ ਚਾਹੀਦਾ ਹੈ। ਕਹਿਣ ਦਾ ਮਤਲਬ ਕਿ ਇਹ ਹਲਕੀਆਂ ਜਿਹੀਆਂ ਹੀ ਸੌਫਟ ਹੋਣੀਆਂ ਚਾਹੀਦੀਆਂ ਨੇ, ਬਹੁਤ ਜ਼ਿਆਦਾ ਨਹੀਂ ਇਹਨਾਂ ਨੂੰ ਪਕਾਣਾ। ਇਹਨਾਂ ਦਾ ਕਰੰਚ ਥੋੜਾ ਜਿਹਾ ਰਹਿਣਾ ਚਾਹੀਦਾ, ਤਾਂ ਹੀ ਜਿਹੜੇ ਚਾਵਲ ਹੈਗੇ ਨੇ ਉਹ ਸਵਾਦ ਲੱਗਦੇ ਨੇ। ਤੇ 1.5 ਤੋਂ 2 ਮਿੰਟ ਹੋ ਗਏ ਨੇ ਇਹਨਾਂ ਨੂੰ ਪਕਾਉਂਦੇ ਹੋਏ ਤੇ ਇਸ ਦੇ ਵਿੱਚ ਹੁਣ ਮੈਂ ਚਮਚ ਦਾ ਚੌਥਾ ਹਿੱਸਾ ਨਮਕ ਦਾ ਪਾਇਆ। ਮੈਂ ਸਬਜ਼ੀਆਂ ਦੇ ਹਿਸਾਬ ਨਾਲ ਹੀ ਨਮਕ ਪਾਇਆ, ਕਿਉਂਕਿ ਚਾਵਲ ਤੇ ਅੰਡਿਆਂ ਦੇ ਵਿੱਚ ਆਪਾਂ ਪਹਿਲਾਂ ਹੀ ਨਮਕ ਪਾਇਆ ਹੋਇਆ ਸੀ। ਤੇ ਚਮਚ ਦਾ ਚੌਥਾ ਹਿੱਸਾ ਨਮਕ ਦਾ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਪਾ ਦਿੱਤਾ ਅੱਧਾ ਚਮਚ ਕਾਲੀ ਮਿਰਚ ਪਾਊਡਰ।
ਤੇ ਨਾਲ ਹੀ ਇੱਥੇ ਹੁਣ ਮੈਂ ਪਾ ਦਿੱਤਾ ਅੱਧਾ ਚਮਚ ਗਰਮ ਮਸਾਲਾ। ਤੇ ਨਾਲ ਹੀ ਇੱਥੇ ਹੁਣ 1 ਚਮਚ ਚਿੱਲੀ ਸੌਸ ਪਾ ਦੇਵਾਂਗੇ ਇਸ ਦੇ ਵਿੱਚ। ਚਿੱਲੀ ਸੌਸ ਪਾਉਣ ਤੋਂ ਬਾਅਦ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸਿਰਫ ਮਿਕਸ ਹੀ ਕਰਨਾ ਹੈ, ਮਸਾਲਿਆਂ ਨੂੰ ਆਪਾਂ ਕੋਈ ਬਹੁਤ ਜ਼ਿਆਦਾ ਪਕਾਣਾ ਨਹੀਂ ਹੈਗਾ। ਬਸ ਦੇਖੋ, ਹੁਣ ਸਾਰੀਆਂ ਚੀਜ਼ਾਂ ਨੂੰ ਮੈਂ ਇੱਥੇ ਮਿਕਸ ਕਰ ਲਿੱਤਾ ਹੈ। ਤੇ ਹੁਣ ਇਸ ਦੇ ਵਿੱਚ ਜਿਹੜੇ ਇਹ ਚਾਵਲ ਹੈਗੇ ਨੇ, ਆਪਾਂ ਬੋਇਲ ਕਰਕੇ ਰੱਖੇ ਹੋਏ ਨੇ, ਇਹ ਪਾ ਦੇਵਾਂਗੇ। ਤੇ ਤੁਸੀਂ ਦੇਖੋ, ਚਾਵਲ ਬਿਲਕੁਲ ਵੀ ਚਿਪਕੇ ਹੋਏ ਨਹੀਂ ਹੈਗੇ ਆਪਸ ਦੇ ਵਿੱਚ। ਤੇ ਹੁਣ ਇਸ ਦੇ ਵਿੱਚ ਨਾਲ ਹੀ ਜਿਹੜੇ ਅੰਡੇ ਆਪਾਂ ਪਕਾ ਕੇ ਰੱਖੇ ਹੋਏ ਨੇ, ਇਹ ਵੀ ਪਾ ਦੇਵਾਂਗੇ। ਤੇ ਇਸ ਦੇ ਵਿੱਚ ਹੁਣ ਮੈਂ ਪਾਵਾਂਗੀ 1 ਚਮਚ ਸੋਇਆ ਸੌਸ ਦਾ। ਸੋਇਆ ਸੌਸ ਬਹੁਤ ਜ਼ਿਆਦਾ ਨਹੀਂ ਪਾਣੀ, ਬਸ 1 ਚਮਚ ਹੀ ਪਾਣੀ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੀਡੀਅਮ ਫਲੇਮ ਦੇ ਉੱਪਰ 2-3 ਮਿੰਟ ਤੱਕ ਹਿਲਾਉਂਦੇ ਹੋਏ ਪਕਾਉਣਾ ਹੈ। ਬਹੁਤ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਚਾਵਲ ਵੀ ਆਪਾਂ ਬੋਇਲ ਕੀਤੇ ਹੋਏ ਨੇ ਤੇ ਜਿਹੜੇ ਅੰਡੇ ਹੈਗੇ ਨੇ, ਉਹ ਵੀ ਪਕਾ ਕੇ ਪਾਏ ਹੋਏ ਨੇ ਇਸ ਦੇ ਵਿੱਚ। ਤੇ ਤੁਸੀਂ ਦੇਖੋ, ਐੱਗ ਫਰਾਈਡ ਰਾਈਸ ਕਿੰਨੇ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬਣ ਚੁੱਕੇ ਹੋਏ ਨੇ। ਬਹੁਤ ਹੀ ਜ਼ਿਆਦਾ ਟੇਸਟੀ ਇਹ ਰਾਈਸ ਬਣੇ ਨੇ। ਰੈਸਟੋਰੈਂਟ ਤੋਂ ਵੀ ਜ਼ਿਆਦਾ ਦੇਖੋ ਟੇਸਟੀ ਫਰਾਈਡ ਰਾਈਸ ਇੱਥੇ ਬਣ ਕੇ ਤਿਆਰ ਹੋ ਚੁੱਕੇ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਤੁਹਾਡੇ ਕੋਲੋਂ ਵੀ ਇਹ ਜਿਹੜੇ ਚਾਵਲ ਹੈਗੇ ਨੇ, ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਤੇ ਚਾਵਲ ਹੁਣ ਸਰਵ ਹੋਣ ਦੇ ਲਈ ਰੈਡੀ ਨੇ। ਤੇ ਤੁਸੀਂ ਦੇਖੋ, ਕਿੰਨੇ ਹੀ ਵਧੀਆ ਐੱਗ ਫਰਾਈਡ ਰਾਈਸ ਇੱਥੇ ਬਣ ਚੁੱਕੇ ਨੇ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਤੋਂ ਮਿਲਾਂਗੇ ਇੱਕ ਨਵੀਂ ਰੈਸਿਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।